ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੇ ਵਿੱਚ ਲਗਾਤਾਰ ਚੋਰਾਂ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹ ਸੀਸੀਟੀਵੀ ਫੁਟੇਜ ਹੈ ਖਰੜ ਦੀ ਅਤੇ ਗਿਲਕੋ ਵੈਲੀ ਦੀ ਇਹ ਸੀਸੀਟੀਵੀ ਫੁਟੇਜ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੋ ਚੋਰ ਰਾਤ ਦੇ ਸਮੇਂ ਇੱਕ ਜਨਰੇਟਰ ਦੇ ਵਿੱਚੋਂ ਬੈਟਰੀ ਚੋਰੀ ਕਰਦੇ ਹਨ। ਸਭ ਨੂੰ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਚੋਰ ਫੜੇ ਜਾਣ। ਚੋਰ ਰਾਤ ਦੇ ਵਕਤ, ਜਿਨ੍ਹਾਂ ਦੀ ਗਿਣਤੀ 2 ਹੈ, ਇਹ ਕੰਧ ਟੱਪ ਕੇ ਇਸ ਜਨਰੇਟਰ ਦੇ ਕੋਲ ਪਹੁੰਚਦੇ ਹਨ ਅਤੇ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੁੰਦੀ ਹੈ। ਅਤੇ ਇਹ ਪਹਿਲਾਂ ਜਦੋਂ ਜਨਰੇਟਰ ਦਾ ਜਿੰਦਰਾ ਤੋੜਦੇ ਹਨ ਅਤੇ ਜਿੰਦਰਾ ਤੋੜਨ ਤੋਂ ਬਾਅਦ ਇਹ ਇੱਥੋਂ ਬੈਟਰਾ ਚੋਰੀ ਕਰ ਲੈ ਜਾਂਦੇ ਹਨ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੁੰਦੀ ਹੈ। ਅਪੀਲ ਸਭ ਨੂੰ ਇਹੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਕਿ ਜਿਹੜੇ ਵੀ ਵਿਅਕਤੀ ਇਸ ਚੋਰਾਂ ਨੂੰ ਪਹਿਚਾਣਦੇ ਹੋਵੇ, ਉਹ ਪੁਲਿਸ ਤੱਕ ਜਾਣਕਾਰੀ ਦੇ ਸਕਣ ਅਤੇ ਇਹ ਚੋਰ ਬੈਟਰੀ ਚੋਰੀ ਕਰਕੇ ਇੱਥੋਂ ਰਫੀ ਚੱਕਰ ਹੋ ਜਾਂਦੇ ਹਨ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਹਨ ਜਾਂ ਨਹੀਂ।